ਨਹੀਂ ਨਹੀਂ, ਇਦਾਂ ਕੋਈ ਗੱਲ ਨਹੀਂ। ਜਿਹੜੇ congress 'ਚ ਆਮ ਪਾਰਟੀ 'ਚ ਆਏ ਆ, ਉਹ ਬਹੁਤ ਵਧੀਆ ਬੰਦੇ ਆ। ਉਹਨਾਂ ਨੇ ਦੇਖ ਲਿਆ ਵੀ congress 'ਚ ਹੈ ਕੁਛ ਨਹੀਂਗਾ। ਕੋਈ ਧੋਖਾ ਨਹੀਂ ਕੀਤਾ ਜੀ, ਕਿਉਂਕਿ congress ਦੇ ਕੋਲ ਕੁਛ ਰਹਿ ਨਹੀਂ ਗਿਆ, ਕਿਉਂਕਿ ਇੱਥੇ ਘੱਟੋ ਘੱਟ 5-6 ਲੀਡਰ ਨੇ, ਹਰ ਬੰਦਾ ਮੁੱਖ ਮੰਤਰੀ ਦੀ ਲੜਾਈ ਲੜ ਰਿਹਾ। ਆਹ ਦੇਖ ਲਓ, ਐਮਐਲਏ ਜਿਹੜੇ ਡਿਪਟੀ ਲੀਡਰ ਸੀ ਉਹ ਛੱਡ ਕੇ ਆਏ। ਕਿਉਂ ਛੱਡ ਕੇ ਆਏ ਆ? ਇਹ ਬੜੀ ਵੱਡੀ ਗੱਲ ਹੈ। ਐਮਐਲਏ ਛੱਡ ਕੇ ਆਉਣਾ, ਡਿਪਟੀ ਲੀਡਰ ਛੱਡ ਕੇ ਆਉਣਾ, ਇਹਨਾਂ ਦੀ ਬਹੁਤ ਵੱਡੀ ਨਲਾਇਕੀ ਹੈ congress ਪਾਰਟੀ ਦੀ।
ਲੋਕ ਸਭਾ ਚੋਣਾਂ ਦਾ ਸ਼ੰਖਨਾਦ ਵੱਜ ਚੁੱਕਾ ਹੈ। ਸਿਆਸੀ ਗਲਿਆਰਿਆਂ ਦੇ ਵਿੱਚ ਸਿਆਸੀ ਪਾਰਟੀਆਂ ਦੇ ਵੱਲੋਂ ਤਿਆਰੀਆਂ ਜੋਰਾਂ ਸ਼ੋਰਾਂ ਦੇ ਨਾਲ ਆਰੰਭ ਦਿੱਤੀਆਂ ਗਈਆਂ ਨੇ ਤੇ ਦਲ ਬਦਲੀਆਂ ਵੀ ਸ਼ੁਰੂ ਹੋ ਗਈਆਂ ਨੇ। ਸਿਆਸੀ ਆਗੂ ਟਿਕਟਾਂ ਲੈਣ ਦੀ ਦੌੜ ਤੇ ਹੋੜ ਦੇ ਵਿੱਚ ਪਾਰਟੀਆਂ ਬਦਲਣ ਤੋਂ ਵੀ ਗੁਰੇਜ਼ ਨਹੀਂ ਕਰ ਰਹੇ। ਬੀਤੇ ਦਿਨਾਂ ਤੋਂ ਕਾਂਗਰਸੀ ਆਗੂਆਂ ਨੇਤਾਵਾਂ ਦਾ ਪੰਜਾਬ ਦੀ ਸੱਤਾਧਿਰ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਣ ਦਾ ਮੁੱਦਾ ਖੂਬ ਸੁਰਖੀਆਂ ਵਿੱਚ ਹੈ। ਇੱਕ ਪਾਸੇ congress ਇਸ ਗੱਲ ਨੂੰ ਲੈ ਕੇ ਮਾਨ ਸਰਕਾਰ ਨੂੰ ਘੇਰ ਰਹੀ ਹੈ ਤੇ ਸਵਾਲ ਕਰ ਰਹੀ ਹੈ ਕਿ ਜਿਸ congress ਨੂੰ CM ਮਾਨ ਤੇ ਉਹਨਾਂ ਦੀ ਪਾਰਟੀ ਨਿਤ ਦਿਨ ਭੰਡਦੀ ਹੈ ਤੇ ਹੁਣ ਚੁਣਾਵੀ ਮੌਸਮ ਦੇ ਵਿੱਚ ਉਹਨਾਂ ਦੇ ਹੀ ਕਾਂਗਰਸੀ ਨੇਤਾਵਾਂ ਨੂੰ ਪਾਰਟੀ ਵਿੱਚ ਸ਼ਾਮਲ ਕੀਤਾ ਜਾ ਰਿਹਾ ਹੈ। ਇਹੀ ਸਵਾਲ ਜਦ fatehgarh sahib ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ gurpreet singh gp ਨੂੰ ਕੀਤਾ ਗਿਆ ਤਾਂ ਉਹ ਸਫਾਈਆਂ ਦਿੰਦੇ ਤੇ congress ਤੇ ਨਿਸ਼ਾਨੇ ਸਾਧਦੇ ਨਜ਼ਰ ਆਏ। ਜੀਪੀ ਦਾ ਕਹਿਣਾ ਹੈ ਕਿ ਜੋ congress ਛੱਡ ਕੇ ਆਮ ਆਦਮੀ ਪਾਰਟੀ ਵਿੱਚ ਆਏ ਨੇ ਉਹ ਬੇਹੱਦ ਹੀ ਵਧੀਆ ਲੋਕ ਨੇ ਤੇ ਇਹ ਸਭ congress ਦੀ ਨਲਾਇਕੀ ਦਾ ਨਤੀਜਾ ਹੈ ਕਿ ਪਾਰਟੀ ਦੇ ਵੱਡੇ ਚਿਹਰੇ ਪਾਰਟੀ ਛੱਡਣ ਨੂੰ ਮਜਬੂਰ ਨੇ। ਉਹਨਾਂ ਉਮੀਦ ਜਤਾਈ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ congress ਦੇ ਦਿੱਗਜ ਚਿਹਰੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਣਗੇ।
ਕੋਈ ਧੋਖਾ ਨਹੀਂ ਕੀਤਾ ਜੀ, ਕਿਉਂਕਿ congress ਦੇ ਕੋਲ ਕੁਛ ਰਹਿ ਨਹੀਂ ਗਿਆ, ਕਿਉਂਕਿ ਇੱਥੇ ਘੱਟੋ ਘੱਟ 5-6 ਲੀਡਰ ਨੇ, ਹਰ ਬੰਦਾ ਮੁੱਖ ਮੰਤਰੀ ਦੀ ਲੜਾਈ ਲੜ ਰਿਹਾ ਤੇ ਗਰਾਸ ਰੂਟ ਤੇ ਕੋਈ ਚੀਜ਼ congress ਦੀ ਰਹਿ ਨਹੀਂ ਗਈ, ਕਿਉਂਕਿ ਆਮ ਪਾਰਟੀ ਨੇ ਜੋ ਬੈਨੀਫਿਟ ਦਿੱਤਾ ਹੈ 2 ਸਾਲ ਦੇ ਵਿੱਚ, congress ਦਾ ਅਕਾਲੀ ਦਲ ਜਿੱਥੇ ਸਰਕਾਰਾਂ ਰਾਜ ਕਰਦੀਆਂ ਨੇ, ਜਿਹੜਾ ਉਹਨਾਂ ਦਾ ਵਰਕਰ ਸੀ ਅੱਜ ਆਮ ਪਾਰਟੀ ਦੇ ਨਾਲ ਰਲ ਚੁੱਕਾ ਹੈ ਤੇ ਆਮ ਪਾਰਟੀ ਅੱਜ ਸਟਰੋਂਗ ਪੰਜਾਬ 'ਚ ਬਹੁਤ ਜ਼ਿਆਦਾ ਸਟਰੋਂਗ ਹੈ ਤੇ ਆਉਣ ਵਾਲੇ ਟਾਈਮ ਜਿਹੜੇ 13 ਦੀਆਂ 13 ਸੀਟਾਂ ਅਸੀਂ ਇੱਥੋਂ ਜਿੱਤਾਂਗੇ। ਨਹੀਂ ਨਹੀਂ, ਇੱਦਾਂ ਕੋਈ ਗੱਲ ਨਹੀਂ। ਜਿਹੜੇ congress 'ਚ ਆਮ ਪਾਰਟੀ 'ਚ ਆਏ ਆ, ਉਹ ਬਹੁਤ ਵਧੀਆ ਬੰਦੇ ਆਏ। ਉਹਨਾਂ ਨੇ ਦੇਖ ਲਿਆ ਵੀ congress 'ਚ ਹੈ ਕੁਛ ਨਹੀਂਗਾ। ਭਗਵੰਤ ਮਾਨ ਸਾਡੇ ਹਰਮਨ ਪਿਆਰੇ ਮੁੱਖ ਮੰਤਰੀ ਬਹੁਤ ਵਧੀਆ ਕੰਮ ਕਰ ਰਹੇ ਆ। ਅੱਜ ਸਹੀ ਮਾਇਨੇ 'ਚ ਆਹ ਦੇਖ ਲਓ, ਐਮਐਲਏ ਜਿਹੜੇ ਡਿਪਟੀ ਲੀਡਰ ਸੀ ਉਹ ਛੱਡ ਕੇ ਆਏ। ਕਿਉਂ ਛੱਡ ਕੇ ਆਏ ਆ? ਇਹ ਬੜੀ ਵੱਡੀ ਗੱਲ ਹੈ। ਐਮਐਲਏ ਛੱਡ ਕੇ ਆਉਣਾ, ਡਿਪਟੀ ਲੀਡਰ ਛੱਡ ਕੇ ਆਉਣਾ, ਇਹਨਾਂ ਦੀ ਬਹੁਤ ਵੱਡੀ ਨਲਾਇਕੀ ਹੈ congress ਪਾਰਟੀ ਦੀ, ਕਿਉਂਕਿ ਇਹਨਾਂ ਦੀ ਨਲਾਇਕੀ ਕਰਕੇ ਅੱਜ ਪਾਰਟੀ ਲੋਕ ਛੱਡ ਰਹੇ ਆ। ਅੱਜ ਜਿਹੜੇ ਸਾਰੇ ਲੋਕ ਹੈ, ਅੱਜ ਜਿਹੜੇ ਲੀਡਰਸ਼ਿਪ ਇੱਥੇ ਖੜੀ ਹੈ, ਸਾਰੇ ਪਹਿਲਾਂ congress ਨਾਲ ਸੰਬੰਧ ਰੱਖਦੇ ਸੀ, ਚਾਹੇ ਕੋਈ ਅਕਾਲੀ ਦਲ ਸੀ। ਅੱਜ ਉਹ ਆਮ ਪਾਰਟੀ ਤਾਂ ਹੀ ਆ ਰਿਹਾ ਕਿਉਂਕਿ 2 ਸਾਲ ਦੇ ਵਿੱਚ ਚਾਹੇ ਹੈਲਥ ਦੀ ਗੱਲ ਕਰੋ, ਚਾਹੇ ਐਜੂਕੇਸ਼ਨ ਦੀ ਗੱਲ ਕਰੋ, ਚਾਹੇ ਗਰੀਬਾਂ ਦੇ ਬੈਨੀਫਿਟ ਲਈ ਗੱਲ ਕਰ ਲਓ, ਅੱਜ ਗਰੀਬ ਦੇਖੋ ਕਿੰਨੇ ਆਏ ਆ, ਕਿਉਂਕਿ ਲੋਕੀ ਆਮ ਪਾਰਟੀ ਨੂੰ ਪਿਆਰ ਕਰਦੇ ਆ।
ਜੀ ਹੋਰ ਵੀ
ਤੁਹਾਨੂੰ ਸਾਨੂੰ ਉਮੀਦ ਹੈ ਹੋਰ ਜਿਹੜੇ ਹੈਗੇ congress ਦੇ ਵੱਡੇ ਲੀਡਰ, ਵੱਡੇ ਚਿਹਰੇ ਆਪਣੇ ਆਮ ਪਾਰਟੀ 'ਚ ਆ ਸਕਦੇ।